ਹਾਂਜੀ, ਫਤਿਹ ਅਰਜ ਕਰਦਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਦੇਖੋ, ਮੈਂ ਕਵੀ ਨਹੀਂ, ਮੈਂ ਪ੍ਰਚਾਰਕ ਸਿੰਘ ਹਾਂ, ਹਨਾ। ਸਾਨੂੰ ਲੈਕਚਰ ਕਰਨਾ ਜ਼ਿਆਦਾ ਵਧੀਆ ਥੋੜ੍ਹਾ ਹੁੰਦਾ ਹੈ। ਲੈਕਚਰ ਕਰਨ ਲੱਗਿਆ ਬੱਚੇ, ਪਹਿਲਾਂ ਤਾਂ ਇੱਕ ਭੈਣ ਸੀ ਇੱਥੇ, ਥੋੜ੍ਹਾ ਅਨੁਭਵ ਪੁੱਟ ਕਿੱਥੇ ਗਈ ਹੈ ਕੁੜੀ ਉਹ? ਲੈਕਚਰ ਵਾਲੀਆਂ ਕਿੱਥੇ ਨੇ ਬੱਚੀਆਂ? ਹਾਂ, ਤੁਸੀਂ ਤੁਸੀਂ ਉਹ ਸੰਗਤ ਦੇ ਨਾਲ ਆਪਣਾ ਰਾਬਤਾ ਕਾਇਮ ਕਰਨਾ ਹੁੰਦਾ ਲੈਕਚਰ ਕਰਨ ਲੱਗਿਆ ਖਾਸ ਕਰਕੇ, ਠੀਕ ਹੈ। ਤੁਸੀਂ ਸਾਹਮਣੇ ਉਹ ਨੁੱਕਰ 'ਚ ਹੀ ਵੇਂਦੇ ਰਹੇ, ਹੈ ਨਾ, ਇੱਦਾਂ ਨਹੀਂ, ਸਾਹਮਣੇ ਵੇਖੋ, ਸੰਗਤ ਵੱਲ ਵੇਖੋ। ਇੱਥੇ ਧਿਆਨ, ਇਹ ਤੁਹਾਡੇ ਸਕੇ ਸੰਬੰਧੀ ਨੇ, ਇਹਨਾਂ ਨਾਲ ਤੁਸੀਂ ਪੜ੍ਹੇ ਹੋ, ਤੁਹਾਡੇ ਦੋਸਤ ਨੇ, ਤੁਹਾਡੇ ਮਿੱਤਰ ਨੇ, ਸਹੇਲੀਆਂ ਨੇ, ਇਹਨਾਂ ਨੇ ਤੁਹਾਨੂੰ ਹਸਾਉਣ ਦਾ ਵੀ ਕੋਸ਼ਿਸ਼ ਕਰਨਾ ਹੈ। ਜੇ ਇੱਥੋਂ ਪਾਸ ਹੋ ਗਏ, ਹਰ ਥਾਂ 'ਤੇ ਪਾਸ ਹੈ। ਸਭ ਤੋਂ ਔਖਾ ਬੋਲਣਾ ਘਰ 'ਚ ਹੁੰਦਾ, ਸਭ ਤੋਂ ਔਖਾ ਬੋਲਣਾ ਨਾ ਆਪਣੇ ਸਕੂਲ 'ਚ ਹੁੰਦਾ, ਦੂਜੇ ਸਕੂਲ 'ਚ ਨਹੀਂ ਬੰਦਾ ਡਰਦਾ। ਤੁਸੀਂ ਸੰਗਤ ਦੇ ਨਾਲ ਰਾਬਤਾ ਜ਼ਿਆਦਾ ਕਰਨਾ। ਔਰ ਇੱਕ ਖਾਸ ਗੱਲ, ਗੁਰਬਾਣੀ ਦੀ ਕੋਈ ਵੀ ਪੰਕਤੀ ਤੁਸੀਂ ਬੋਲਣੀ ਹੈ।
ਵੋਟਾਂ ਆ ਗਈਆਂ, ਵੋਟਾਂ 'ਚ ਖਲੋ ਗਿਆ। ਹੁਣ ਵੋਟਾਂ ਖਲੋਣ ਲੱਗਿਆ, ਵੋਟਾਂ 'ਚ ਲੈਕਚਰ ਕਰਨਾ ਪੈਂਦਾ ਕਿ ਨਹੀਂ?
ਲੈਕਚਰ ਕਰਦੇ ਕਿ ਨਹੀਂ ਕਰਦੇ ਭਾਈ? ਕਰਦੇ ਆ ਨਾ। ਉਹ ਸਰਪੰਚ ਆ ਕੇ ਕਹਿੰਦਾ ਵੀ ਜੀ ਸਾਡੀ ਪਾਰਟੀ ਅਸੀਂ ਗਲੀਆਂ ਨਾਲੀਆਂ ਪੱਕੀਆਂ ਕਰ ਦਾਂਗੇ। ਉਹ ਬੰਦਾ ਕੋਈ ਕਹਿੰਦਾ ਮੈਂ ਵੋਟਾਂ 'ਤੇ ਖਲੋਣਾ ਭਾਈ, ਮੈਨੂੰ ਲੈਕਚਰ ਕਰਨਾ ਸਿਖਾ ਦੇ। ਹੁਣ ਜਿਹੜਾ ਪੁਰਾਣਾ ਵਾ ਸਰਪੰਚ, ਉਹ ਆਪਣਾ ਗੁਣ ਦਿੰਦਾ ਕਿਸੇ ਨੂੰ? ਕਦੀ ਵੀ ਨਹੀਂ। ਕਹਿੰਦਾ ਭਰਾ ਲੈਕਚਰ ਕਰਨਾ ਕੋਈ ਔਖਾ ਨਹੀਂ ਹੁੰਦਾ, ਬਸ ਗੱਲਾਂ 'ਚੋਂ ਗੱਲ ਕੱਢਣੀ ਹੁੰਦੀ। ਪਰ ਜਿੱਦਾਂ ਤੁਹਾਨੂੰ ਆਰੰਭ ਦੇ ਵਿੱਚ ਦੱਸ ਦਿੱਤਾ ਗਿਆ ਕਿ ਇੱਕ ਵਿਸ਼ਾ ਹੋਣਾ ਚਾਹੀਦਾ ਤੁਹਾਡਾ, ਵਿਸ਼ੇ ਤੋਂ ਆਸੇ-ਪਾਸੇ ਨਹੀਂ ਆਪਾਂ ਜਾਣਾ। ਇਹ ਲੈਕਚਰ ਦੀ ਵਿਸ਼ੇਸ਼ ਖਾਸੀਅਤ ਹੁੰਦੀ। ਪਰ ਜੇ ਕਹਿ ਦਿੱਤਾ ਕਿ ਗੱਲਾਂ 'ਚੋਂ ਹੀ ਗੱਲ ਕੱਢਣੀ ਹੈ, ਫਿਰ ਬੜੀ ਸੌਖੀ ਕੱਢੀ ਜਾ ਸਕਦੀ। ਉਹ ਬੰਦੇ ਦਾ ਨਾਮ ਸੀ ਬੁੱਧ ਸਿੰਘ, ਉਹ ਸਟੇਜ 'ਤੇ ਆ ਗਿਆ। ਉਹਨੇ ਲੈਕਚਰ ਪਤਾ ਕਿਵੇਂ ਕੀਤਾ? ਹੁਣ ਗੱਲਾਂ 'ਚੋਂ ਗੱਲ ਕਿਵੇਂ ਨਿਕ ਕਿਵੇਂ ਨਿਕਲਦੀ ਹੈ? ਕਹਿੰਦਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕਹਿੰਦਾ ਨਾ ਮੈਂ ਪ੍ਰਚਾਰ ਤੇ ਨਾ ਮੈਂ ਲੈਕਚਰ। ਲੈਕਚਰ ਕਰਦਾ ਹੁੰਦਾ ਸੀ ਸੁਭਾਸ਼ ਚੰਦਰ ਬੋਸ, ਜਦੋਂ ਬੋਲਦਾ ਸੀ ਮੂੰਹ ਚੋਂ ਫੁੱਲ ਡਿੱਗਦੇ ਸੀ, ਤੇ ਫੁੱਲਾਂ ਚੋਂ ਫੁੱਲ ਗੁਲਾਬ ਦਾ, ਗੁਲਾਬ ਦੀ ਗੁਲਕੰਦ ਬਣਦੀ ਹੈ, ਗੁਲਕੰਦ ਨਾਲ ਕਬਜ਼ ਦੂਰ ਹੁੰਦੀ ਹੈ, ਤੇ ਕਬਜ਼ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ ਜੀ। ਤੇ ਜੜ੍ਹਾਂ ਚੋਂ ਜੜ੍ਹ ਖਰਬੂਜੇ ਦੀ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ, ਰੰਗ ਪੱਕੇ ਜਰਮਨੀ ਦੇ ਨੇ, ਜਰਮਨੀ ਨੇ ਦੋ ਵਾਰਾਂ ਲੜੀਆਂ, ਵਾਰਾਂ ਚੋਂ ਵਾਰ ਬੁੱਧਵਾਰ, ਤੇ ਦਾਸ ਦਾ ਨਾਂ ਬੁੱਧ ਸਿੰਘ, ਤੇ ਦਾਸ ਨੂੰ ਵੋਟ ਪਾ ਕੇ ਜਿਤਾ ਦਿਓ। ਇਹੀ ਹੈ ਨਾ ਲੈਕਚਰ ਹੈ ਨਾ ਤਾਂ ਕਿ ਗੱਲਾਂ ਚੋਂ ਗੱਲ ਕੱਢਣੀ, ਪਰ ਇਹਦਾ ਕੋਈ ਮਤਲਬ ਬਣਦਾ ਹੈ ਨਾ। ਆਪਾਂ ਜਦੋਂ ਕੋਈ ਗੱਲ ਕਰਨੀ ਹੈ ਉਦੋਂ ਉਹ ਇੱਕ ਸੈਂਸ ਵਿੱਚ, ਇੱਕ ਲੈਅ ਦੇ ਵਿੱਚ ਚੱਲੇ, ਇੱਕ ਵਿਸ਼ੇ ਦੇ ਵਿੱਚ ਚੱਲੇ ਆਪਾਂ। ਦੂਜਾ, ਬੱਚੇ ਸੁਣਾਉਣਾ ਸੌਖਾ ਹੁੰਦਾ, ਸੁਣਨਾ ਹਮੇਸ਼ਾ ਔਖਾ ਹੁੰਦਾ। ਤੁਸੀਂ ਜਦੋਂ ਇੱਥੇ ਸਟੇਜ 'ਤੇ ਕੋਈ ਬੱਚਾ ਬੋਲਦਾ ਪਿਆ ਨਾ, ਉਹਦੀ ਪੇਸ਼ਕਾਰੀ ਨੂੰ ਵਧੀਆ ਤੁਸੀਂ ਕਰ ਸਕਦੇ ਹੋ ਜਿਹੜੇ ਥੱਲੇ ਬੈਠੇ ਨੇ।
ਤੁਸੀਂ ਉਹਦੇ ਵੱਲ ਵੇਖ ਕੇ ਆਪਣੇ ਸਿਰ ਨੂੰ ਹਿਲਾਉਣਾ। ਜਿਹੜੀ ਸੰਗਤ ਹੈ ਨਾ, ਆਪਾਂ ਕਥਾ ਕਰਦੇ ਹਾਂ, ਕਈ ਵਾਰੀ ਸਾਨੂੰ ਆਪ ਨੂੰ ਬੜਾ ਮਜ਼ਾ ਆਉਂਦਾ ਕਥਾ ਕਰਨ ਦਾ ਕਿ ਵਾਹ ਅੱਜ ਸੱਚੀ, ਇਹ ਨਹੀਂ ਕਿ ਪੈਸੇ ਜ਼ਿਆਦਾ ਹੋ ਗਏ ਨੇ ਤਾਂ ਕਰਕੇ ਵਧੀਆ ਲੱਗੀ, ਨਹੀਂ, ਜਦੋਂ ਕਈ ਵਾਰੀ ਉੱਦਾਂ ਮਨ ਪ੍ਰਸੰਨ ਹੁੰਦਾ ਕਿ ਸੰਗਤ ਜਿਹੜੀ ਹੈ ਨਾ ਉਹ ਸੁਣਨ ਵਾਲੀ ਬੈਠੀ ਹੋਈ ਹੁੰਦੀ, ਸਰੋਤਾ ਚੰਗਾ ਹੋਵੇ, ਤੁਸੀਂ ਚੰਗੇ ਹੋਵੋ ਤੇ ਫਿਰ ਵਕਤੇ ਨੂੰ ਬੋਲਣ ਦਾ ਨਜ਼ਾਰਾ ਆਉਂਦਾ। ਪਰ ਜੇ ਸਰੋਤੇ ਧਿਆਨ ਨਾ ਦੇਣ ਫਿਰ ਵੀ ਵਕਤਾ ਚੰਗਾ ਬੋਲ ਜਾਵੇ, ਉਹਨੂੰ ਕਹਿੰਦੇ ਨੇ ਕਾਮਯਾਬ ਵਕਤਾ। ਤੁਸੀਂ ਧਿਆਨ ਨਾ ਦਿਓ, ਤੁਸੀਂ ਜਿਵੇਂ ਬੱਚੇ ਹੋ ਤੁਸੀਂ ਸੰਗਤ ਵੱਲ ਧਿਆਨ ਜ਼ਰੂਰ ਦੇਣਾ। ਇਹ ਹੱਸਣਗੇ ਮੁਸਕਰਾਉਣਗੇ ਪਰ ਤੁਹਾਡੀ ਪੇਸ਼ਕਾਰੀ 'ਚ ਫਰਕ ਨਹੀਂ ਪੈਣਾ ਚਾਹੀਦਾ। ਇੱਕ ਇਹ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕੀਤੀ ਸੀ, ਆਪਣੀ ਪ੍ਰੈਕਟਿਸ ਤੁਸੀਂ ਕਰਨੀ ਹੈ ਇਹਦੇ ਤੋਂ ਬਿਨਾਂ, ਇਹ ਖਾਸ ਖਿਆਲ ਰੱਖਿਆ ਜੇ। ਜਿਹੜੇ ਲੈਕਚਰ ਕਰਨਾ ਨਾ ਉਹ ਲੈਕਚਰ ਸਟੈਂਡ ਦਾ ਇਹਦਾ ਸਹਾਰਾ ਨਾ ਲਿਓ, ਇਹਦੇ ਤੋਂ ਸਾਈਡ 'ਤੇ ਹੋ ਕੇ ਜਦੋਂ ਲੈਕਚਰ ਕਰੋਗੇ ਤੁਹਾਡੀਆਂ ਲੱਤਾਂ ਵੀ ਕੰਬਣੀਆਂ, ਪੈਰ ਵੀ ਕੰਬਣੇ, ਹੈ ਨਾ, ਬਾਡੀ ਲੈਂਗੁਏਜ ਵੀ ਤੁਹਾਡੀ ਦਿਖਣੀ ਚਾਹੀਦੀ ਹੈ, ਕਿਉਂਕਿ ਅੱਗੇ ਹਰ ਥਾਂ 'ਤੇ ਜ਼ਰੂਰੀ ਨਹੀਂ ਗਾ ਕਿ ਲੈਕਚਰ ਸਟੈਂਡ ਮਿਲੇ ਤੁਹਾਨੂੰ। ਹੋ ਸਕਦਾ ਅਗਲੇ ਦੇ ਉੱਥੋਂ ਰੂਲ ਚੇਂਜ ਹੋਣ, ਲੈਕਚਰ ਸਟੈਂਡ ਦੇਣ ਹੀ ਨਾ, ਪ੍ਰਬੰਧ ਨਾ ਕਰਨ, ਫਿਰ ਉੱਥੇ ਆਪਾਂ ਇੱਥੇ ਤੇ ਪਿੱਛੇ ਲੁੱਕ ਗਿਆ ਸਾਰਾ ਕੁਝ, ਉੱਥੇ ਸਾਹਮਣੇ ਨਿੱਤਰ ਕੇ ਸਾਹਮਣੇ ਆ ਜਾਣਾ। ਇਸ ਕਰਕੇ ਇਹਦੀ ਵੀ ਪ੍ਰੈਕਟਿਸ ਕਰਨ ਦੀ ਕੋਸ਼ਿਸ਼ ਕਰਿਓ। ਬਾਕੀ ਇੱਕ ਗੱਲ ਆ, ਮੈਂ ਕਹਿੰਦਾ ਜਿਹੜਾ ਇੱਥੇ ਬੋਲ ਗਿਆ ਨਾ ਜੀ, ਜਿਹਨੇ ਘਰ ਦੀ ਜੰਗ ਜਿੱਤ ਗਈ, ਦੁਨੀਆ ਦੀ ਨਹੀਂ ਪਰਵਾਹ ਕਰਦਾ ਹੁੰਦਾ। ਇੱਥੇ ਤੁਸੀਂ ਚੰਗਾ ਬੋਲ ਪਏ ਹੋ, ਸੋਹਣਾ ਬੋਲੇ ਹੋ ਸਾਰਿਆਂ ਦੇ, ਸਿਰਫ ਇਹੀ ਦੋ ਚਾਰ ਗੱਲਾਂ ਨੇ। ਲੈਕਚਰ ਦੇ ਵਿੱਚ ਜਾਂ ਕਿਤੇ ਵੀ ਗੁਰਬਾਣੀ ਦੀ ਪੰਕਤੀ ਕੋਈ ਵੀ ਤੁਸੀਂ ਬੋਲੋ, ਉਹਦੇ ਵਿੱਚ ਲਗਾ, ਮਾਤਰਾ, ਸਿਹਾਰੀ, ਬਿਆਰੀ, ਔਂਕੜ, ਦੁਲੈਂਕੜ ਇਹ ਵੇਖ ਕੇ ਔਰ ਇਹਦਾ ਸ਼ੁੱਧ ਤੇ ਸਪਸ਼ਟ ਉਚਾਰਨ ਕਰੋ। ਤੁਹਾਡੇ ਕੋਲੋਂ ਕਿਤੇ ਗਲਤੀ, ਜਿਵੇਂ ਉਹ ਬੱਚਾ ਹੀ ਮੈਂ ਅੱਗੇ ਹੱਸਣ ਡਿਆ ਹਾਂ, ਚਲੋ ਇਹਨੂੰ ਇਹ ਤੈਨੂੰ ਭਾਈ ਡੀਮੋਟੀਵੇਟ ਨਹੀਂ ਕਰ ਰਹੇ ਆਪਾਂ, ਇਹ ਸਿਰਫ ਹਾਸੇ ਵਾਸਤੇ ਹੀ ਗੱਲ ਹੈ। ਵੀਰ ਨੇ ਕਿਹਾ ਕਿ ਮੈਂ ਪੈਂਤੀ ਅੱਖਰੀ ਸੁਣਾਉਣੀ ਹੈ, ਪਰ ਮੇਰੇ ਖਿਆਲ ਨਾਲ ਚੌਵੀ ਪੰਜੀ ਸੁਣਾ ਗਿਆ, ਪੈਂਤੀ ਅੱਖਰੀ ਪੂਰੀ ਨਹੀਂ ਹੋਈ, ਭੁੱਲ ਗਿਆ। ਕੋਈ ਗੱਲ ਨਹੀਂ ਬੂ, ਇੱਥੇ ਭੁੱਲ ਜਾਣਾ ਕੋਈ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਬੜਾ ਕੁਝ ਹੁੰਦਾ। ਕੋਈ ਬੰਦਾ ਹੀ ਇਹਨੂੰ ਲੈਕਚਰ ਕਰਨਾ ਨਹੀਂ ਆਉਂਦਾ, ਉਹ ਸਟੇਜ 'ਤੇ ਚਲੇ ਗਿਆ, ਕਹਿੰਦਾ ਭਾਈ ਮੈਂ ਵੀ ਲੈਕਚਰ ਕਰਨਾ। ਮੇਰੇ ਵਰਗੇ ਮੈਂ ਵੀ ਮੇਰੇ ਵਰਗੇ ਨੇ ਵੀ ਆਪਣਾ ਗਲਾ ਪੱਲਾ ਛਡਾਉਣ ਵਾਸਤੇ ਕਹਿ ਤਾ, ਕਹਿੰਦਾ ਲੈਕਚਰ ਕਰਨਾ ਕੋਈ ਯਾਦ ਕਰਨਾ ਕੋਈ ਔਖਾ ਕੰਮ ਨਹੀਂ, ਸਟੇਜ 'ਤੇ ਬੋਲਣਾ ਸੌਖਾ ਹੀ ਹੁੰਦਾ। ਤੂੰ ਇੱਦਾਂ ਕਰਿਆ ਕਰ ਕਿ ਆਪਣੇ ਘਰ ਦੇ ਬਾਹਰ ਕੋਈ ਪਿੰਡ ਦੇ ਲਾਗੇ ਕੋਈ ਖੇਤ ਵੇਖ ਲਈ, ਤੇ ਉਸੇ ਖੇਤ ਦੀ ਵੱਟ 'ਤੇ ਖਲੋ ਕੇ ਨਾ ਲੈਕਚਰ ਕਰਿਆ ਕਰ। ਜਦੋਂ ਤੈਨੂੰ ਰੱਟਾ ਲੱਗ ਗਿਆ ਪੂਰਾ, ਇਹ ਬਿਨ ਇੱਕ ਸੈਕਿੰਡ ਬਿਨਾਂ ਅੱਖ ਝਪਕੇ ਤੂੰ ਬੋਲਣਾ ਸ਼ੁਰੂ ਕਰ ਦਿੱਤਾ ਨਾ, ਸਮਝੀ ਤੂੰ ਲੈਕਚਰਰ ਬਣ ਗਿਆ, ਤੈਨੂੰ ਸਟੇਜ 'ਤੇ ਬੋਲਣਾ ਆ ਗਿਆ। ਉਹਦੇ ਘਰ ਦੇ ਲਾਗੇ ਖੇਤ ਸੀ ਗੋਭੀ ਦਾ, ਕਾਹਦਾ? ਉਹ ਗੋਭੀ ਦੇ ਖੇਤ ਦੀ ਵੱਟ 'ਤੇ ਖਲੋ ਕੇ ਉਹਨੇ ਲੈਕਚਰ ਯਾਦ ਕੀਤਾ, ਧੜੱਲੇਦਾਰ ਬੋਲਣਾ ਸ਼ੁਰੂ ਕੀਤਾ, ਰੱਟਾ ਮਾਰ ਲਿਆ, ਬਿਲਕੁਲ ਇੱਦਾਂ ਜਿੱਦਾਂ ਤੋਤਾ ਬੋਲਦਾ। ਲਾਗੇ ਆ ਗਿਆ ਸਮਾਗਮ, ਸਮਾਗਮ 'ਤੇ ਸਟੇਜ ਸੈਕਟਰੀ ਨੂੰ ਕਹਿੰਦਾ ਜੀ ਮੈਂ ਵੀ ਦੋ ਮਿੰਟ ਪੰਜ ਮਿੰਟ ਦਾ ਸਮਾਂ ਹੈ, ਮੈਨੂੰ ਵੀ ਦੇ ਦਿਓ। ਸਟੇਜ ਸੈਕਟਰੀ ਨੇ ਨਾਮ ਅਨਾਉਂਸ ਕੀਤਾ, ਸਾਰਾ ਕੁਝ ਯਾਦ ਆ, ਰੱਟਾ ਲੱਗਾ ਹੋਇਆ ਪੂਰਾ, ਜਿੱਦਾਂ ਤੁਹਾਨੂੰ ਯਾਦ ਹੈ, ਹੈ ਨਾ, ਜਿੱਦਾਂ ਬੱਚੇ ਨੂੰ ਕਵਿਤਾ ਪੂਰੀ ਯਾਦ ਸੀ। ਜਦੋਂ ਸਟੇਜ 'ਤੇ ਚੜ੍ਹਿਆ, ਅੱਗੇ ਤੇ ਕੀ ਹੁੰਦੀ ਸੀ ਗੋਭੀ ਪੱਤੇ, ਜਦੋਂ ਉਹਨੇ ਵੇਖਿਆ ਨਾ ਜਾ ਕੇ ਅੱਗੇ ਬੰਦੇ ਬੈਠੇ ਨੇ, ਸੰਗਤ ਬੈਠੀ ਹੈ ਬਈ, ਲੱਤਾਂ ਕੰਬਣ, ਪਸੀਨਾ ਆਵੇ, ਬੌਂਕੇ ਹਾਲ ਬੁਰਾ ਹਾਲ, ਬੌਂਕੇ ਦਿਹਾੜੇ ਵੇਖੇ ਕਿ ਸਾਹ ਫੁੱਲੇ, ਇੱਕ ਤਰੇਲੀ ਆਵੇ ਇੱਕ ਜਾਵੇ। ਜਾ ਕੇ ਸਟੇਜ 'ਤੇ ਪਤਾ ਕੀ ਕਹਿੰਦਾ? ਕਹਿੰਦਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇੱਕੋ ਗੱਲ ਕਹਿਣੀ ਹੈ ਭਈ ਬੰਦੇ ਬੰਦੇ ਹੁੰਦੇ ਜੇ ਤੇ ਗੋਭੀ ਗੋਭੀ ਹੁੰਦੀ ਜੇ।
ਇੱਥੇ ਬੋਲਣਾ ਥੋੜ੍ਹਾ ਜਿਹਾ ਔਖਾ ਹੁੰਦਾ, ਥੋੜ੍ਹਾ ਨਹੀਂ ਬਹੁਤ ਔਖਾ ਹੁੰਦਾ। ਇਸ ਕਰਕੇ ਜਿਹੜਾ ਬੱਚਾ ਥੱਲੇ ਬਹਿੰਦਿਆਂ ਹੱਸਦਾ ਪਿਆ ਏ ਜਦੋਂ ਕੋਈ ਭੁੱਲ ਜਾਂਦਾ, ਤੇ ਇਹ ਵੀ ਚੇਤੇ ਰੱਖਿਆ ਜੇ ਕਿ ਜੇ ਤੁਸੀਂ ਲਾ ਤੁਹਾਨੂੰ ਲੱਗਦਾ ਨਾ ਕਿ ਇੱਥੇ ਬੋਲਣਾ ਬਹੁਤ ਬੜਾ ਆਸਾਨ ਜਿਹਾ ਕੰਮ ਹੈ, ਜਿਗਰਾ ਕਰੋ। ਜੇ ਇੱਥੇ ਆ ਕੇ ਨਾ ਸਿਰਫ ਪੰਜ ਮਿੰਟ ਕੋਈ ਸ਼ਬਦ ਜਿਹੜਾ ਯਾਦ ਹੈ ਨਾ ਤੁਹਾਨੂੰ ਉਹੀ ਬੋਲ ਕੇ ਵੇਖ ਲਿਓ। ਪਹਿਲੀ ਵਾਰੀ ਸਟੇਜ 'ਤੇ ਚੜ੍ਹਨਾ, ਔਰ ਮੇਰੇ ਖਿਆਲ ਨਾਲ ਇਹਨਾਂ ਵਿੱਚੋਂ ਕਈ ਬੱਚੇ ਹੋਣਗੇ ਜਿਨ੍ਹਾਂ ਨੇ ਪਹਿਲੀ ਵਾਰੀ ਲੈਕਚਰ ਕੀਤਾ। ਲੈਕਚਰ ਦਾ ਇੱਕ ਖਾਸ ਕਰਕੇ ਉਹ ਮੇਰੀ ਗੱਲ ਧਿਆਨ ਦੇਣੀ ਸੀ ਪ੍ਰਿੰਸੀਪਲ ਸਾਹਿਬ, ਉਹਦਾ ਵਿਸ਼ੇਸ਼ ਇੱਕ ਢੰਗ ਹੁੰਦਾ ਬੋਲਣ ਦਾ। ਲੈਕਚਰ ਉਹ ਨਹੀਂ ਕਿ ਤੁਹਾਡਾ ਵਿਸ਼ਾ ਬੜਾ ਸਾਮਤਲ ਚੱਲਣ ਡਿਆ, ਤੁਹਾਡੀ ਪੇਸ਼ਕਾਰੀ ਵੀ ਉਹਦੇ ਵਿੱਚ ਮਾਇਨੇ ਰੱਖਦੀ ਹੈ। ਵਰਡਾਂ ਨੂੰ ਆਪਾਂ ਕਿਵੇਂ ਸੰਗਤ ਦੇ ਸਾਹਮਣੇ ਪ੍ਰਸਤੁਤ ਕਰਨ ਡਏ ਹਾਂ, ਕਿਵੇਂ ਜਿਵੇਂ ਲਫ਼ਜ਼ ਹੈ ਕਿ ਜੀ ਕਹਿੰਦਾ ਮੈਨੂੰ ਦਿੱਲੀ ਜਾਣਾ ਪੈਣਾ, ਕਿਸੇ ਲੈਕਚਰ ਦੇ ਵਿੱਚ ਇਹ ਲਾਈਨ ਆ ਜਾਵੇ ਕਿ ਮੈਨੂੰ ਦਿੱਲੀ ਜਾਣਾ ਪੈਣਾ, ਇਹਨੂੰ ਬੜਿਆਂ ਤਰੀਕਿਆਂ ਦੇ ਨਾਲ ਬੋਲ ਸਕਦੇ ਆ, ਉਹ ਇਹਦੇ ਵਰ ਅਰਥ ਵੱਖਰੇ ਵੱਖਰੇ ਬਣ ਸਕਦੇ ਨੇ। ਜਿਵੇਂ ਜਿਵੇਂ ਮੈਂ ਕਹਿ ਦੇਵਾਂ ਕਿ ਮੈਨੂੰ ਦਿੱਲੀ ਜਾਣਾ ਪੈਣਾ, ਇਹਦਾ ਮਤਲਬ ਕੀ ਹੋ ਗਿਆ ਕਿ ਮੈਨੂੰ ਜਾਣਾ ਪੈਣਾ, ਕੋਈ ਹੋਰ ਨਹੀਂ ਜਾਣਾ ਪੈਣਾ। ਜੇ ਮੈਂ ਇਸ ਸ਼ਬਦ ਤੇ ਦੂਜੇ ਸ਼ਬਦ ਤੇ ਜ਼ੋਰ ਦੇ ਦੇਵਾਂ ਕਿ ਮੈਨੂੰ ਦਿੱਲੀ ਜਾਣਾ ਪੈਣਾ, ਇਹਦਾ ਮਤਲਬ ਇਹ ਹੋ ਗਿਆ ਕਿ ਮੈਂ ਦਿੱਲੀ ਜਾਣਾ, ਮੈਂ ਕਿਸੇ ਹੋਰ ਸ਼ਹਿਰ ਨਹੀਂ ਜਾਣਾ। ਤੇ ਜੇ ਮੈਂ ਕਹਾਂ ਕਿ ਮੈਨੂੰ ਦਿੱਲੀ ਜਾਣਾ ਪੈਣਾ, ਹੁਣ ਇਹਦਾ ਮਤਲਬ ਕਿ ਪੱਕਾ ਹੈ ਜਾਣਾ ਹੀ ਪੈਣਾ ਕਿਸੇ ਹਾਲਤ 'ਚ। ਤੇ ਜੇ ਮੈਂ ਇਹ ਕਹਾਂ ਮੈਨੂੰ ਦਿੱਲੀ ਜਾਣਾ ਪੈਣਾ, ਇਹ ਸਵਾਲ ਹੋ ਗਿਆ, ਹੈ ਨਾ। ਇਸ ਤਰ੍ਹਾਂ ਵਾ ਕਿ ਕੋਈ ਵੀ ਲਫ਼ਜ਼ ਹੈ ਨਾ, ਉਹ ਤੁਹਾਡੀ ਪੇਸ਼ਕਾਰੀ ਦੇ ਉੱਤੇ ਸੰਗਤ ਦੇ ਵਿੱਚ ਸੁਨੇਹਾ ਜਾਂਦਾ। ਇੱਕ ਲਾਈਨ ਸਿੱਧੀ ਬੋਲ ਦੇਣੀ ਨਹੀਂ, ਉਹਨੂੰ ਬੋਲਣ ਦਾ ਢੰਗ ਤੁਸੀਂ ਕਿਸ ਤਰ੍ਹਾਂ ਬੋਲਦੇ ਹੋ, ਕਿੱਥੇ ਵਿਸ਼ਰਾਮ ਦੇ ਹੋ, ਕਿਸ ਸ਼ਬਦ 'ਤੇ ਜ਼ਿਆਦਾ ਜ਼ੋਰ ਦਿੰਦੇ ਹੋ, ਇਹ ਬੜਾ ਬਰੀਕੀ ਦਾ ਮਸਲਾ ਹੈ। ਸਿਰਫ ਇਹ ਹੈ ਕਿ ਜਦੋਂ ਤੁਸੀਂ ਲਗਾਤਾਰ ਬੋਲੋਗੇ, ਇੱਕ ਇਹ ਲੈਕਚਰ ਨੂੰ ਇਹ ਨਾ ਸਮਝੋ ਕਿ ਲੈਕਚਰ ਕਰਨਾ, ਜਿੱਦਾਂ ਆਮ ਗੱਲਬਾਤ ਨਹੀਂ ਕਰੀਦੀ ਕਿਸੇ ਨਾਲ, ਸਾਡੀਆਂ ਅੱਖਾਂ ਘੁੰਮਦੀਆਂ ਨੇ, ਸਾਡੇ ਹੱਥ ਚੱਲਦੇ ਨੇ, ਸਾਡਾ ਸਰੀਰ ਵੀ ਹਿਲਦਾ। ਲੈਕਚਰ ਬੱਝ ਕੇ ਨਹੀਂ ਕੀਤਾ ਜਾ ਸਕਦਾ। ਲੈਕਚਰ ਲੈਕਚਰ ਦਾ ਭਾਵ ਹੁੰਦਾ ਖੁੱਲ੍ਹੇ ਵਿਚਾਰ ਤੁਹਾਡੇ। ਤੁਸੀਂ ਆਪਣੇ ਜਿੱਦਾਂ ਦੱਸਿਆ ਨਾ ਡਾਕਟਰ ਹਰਪਾਲ ਸਿੰਘ ਪੰਨੂ ਨੂੰ ਕੋਟ ਕੀਤਾ ਬੱਚੇ ਨੇ ਕਿ ਆਪਣੇ ਵਿਚਾਰਾਂ ਨੂੰ ਕਿਸੇ ਖਾਸ ਵਿਸ਼ੇ ਦੇ ਵਿੱਚ ਇੱਕ ਵਿਸ਼ੇਸ਼ ਲਫ਼ਜ਼ਾਂ ਵਿੱਚ ਸੰਗਤ ਦੇ ਸਾਹਮਣੇ ਪ੍ਰਸਤੁਤ ਕਰਨਾ, ਇਸੇ ਤਰ੍ਹਾਂ ਬੋਲਿਆ ਨਾ, ਜੇ ਮੈਂ ਭੁੱਲ ਨਹੀਂ ਰਿਹਾ। ਤੇ ਹੁਣ ਉਹਦੇ 'ਚ ਕੀ ਹੈ ਕਿ ਪਰ ਤੁਹਾਡੀ ਬਾਡੀ ਲੈਂਗੁਏਜ ਵੀ ਨਾਲ ਕੰਮ ਕਰਦੀ ਹੈ, ਠੀਕ ਹੈ। ਤੁਹਾਡਾ ਹਿੱਲ ਡੁਲਣਾ, ਤੁਸੀਂ ਅੱਖਾਂ ਇੱਦਾਂ ਕਰਨਾ, ਹੈਰਾਨ ਹੋ ਜਾਣਾ, ਹੈਰਾਨ ਵਾਲੀ ਸ਼ਬਦ ਆਊਗਾ ਤੁਸੀਂ ਤੇ ਉਹਦੇ ਵਿੱਚ ਹੈਰਾਨੀ ਹੋ, ਤੁਹਾਡੇ ਲਫ਼ਜ਼ਾਂ ਦੇ ਵਿੱਚੋਂ ਤੁਹਾਡੀ ਬਾਡੀ ਲੈਂਗੁਏਜ ਦੇ ਵਿੱਚ ਝਲਕੇ ਕੁਐਸਚਨ ਆ ਰਿਹਾ ਤਾਂ ਤੁਹਾਡੀ ਜ਼ਬਾਨ ਦੇ ਵਿੱਚੋਂ ਸੱਚਮੁੱਚ ਲਫ਼ਜ਼ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਉਹ ਸਵਾਲ ਕਰ ਰਿਹਾ ਲੱਗੇ, ਅਗਲੇ ਨੂੰ ਮਹਿਸੂਸ ਹੋਵੇ ਕਿ ਹਾਂ ਇਹ ਸਵਾਲ ਮੈਨੂੰ ਹੋ ਰਿਹਾ। ਇਹਨਾਂ ਚੀਜ਼ਾਂ ਦਾ ਖਾਸ ਖਿਆਲ ਖਿਆਲ ਰੱਖਿਆ ਜੀ। ਬਾਕੀ ਤੁਸੀਂ ਬਹੁਤ ਵਧੀਆ, ਜਦੋਂ ਮੈਂ ਪਹਿਲੀ ਵਾਰੀ ਸਟੇਜ 'ਤੇ ਬੋਲਿਆ ਹੈ ਨਾ ਜੀ, ਮੈਂ ਮੇਰੇ ਖਿਆਲ ਨਾਲ ਛੇਵੀਂ ਕੁ ਕਲਾਸ 'ਚ ਹਾਂ, ਕਵਿਤਾ ਸੀ ਉਹ ਕਾਕਾ ਤੁਸੀਂ ਹੋ ਨਿਆਣੇ ਸਾਹਿਬਜ਼ਾਦਿਆਂ ਦੀ, ਪੱਕੇ ਪੁੱਲ ਦੀ ਸਟੇਜ 'ਤੇ, ਔਰ ਮੈਂ ਦੋ ਲਾਈਨਾਂ ਬੋਲਿਆ ਸੀ ਅਤੇ ਮੈਂ ਫਤਿਹ ਬੁਲਾਤੀ ਬਸ ਉਸ ਤੋਂ ਬਾਅਦ। ਤਾਂ ਤੁਸੀਂ ਤਾਂ ਮੈਂ ਤਾਂ ਸਮਝਦਾ ਮੇਰੇ ਤੋਂ ਬੜੇ ਵੱਡੇ ਗਿਆਨੀ ਹੋ ਮਹਾਰਾਜ, ਜਿਹੜੇ ਪਹਿਲੀ ਵਾਰੀ ਤੁਸੀਂ ਇੰਨਾ ਸੋਹਣਾ ਜਿਹੜਾ ਵਾ ਸਟੇਜ ਉੱਤੇ ਪੇਸ਼ ਕਰ ਦਿੱਤੀ, ਉਹਦੇ ਵਾਸਤੇ ਮੁਬਾਰਕਬਾਦ। ਦੂਜੀ ਗੱਲ, ਕੋਈ ਵੀ ਦੇਖੋ ਇੱਥੇ ਉਦੋਂ ਨਾ ਸਰੋਤੇ ਦਾ ਹੌਸਲਾ ਦੁੱਗਣਾ ਹੋ ਜਾਂਦਾ ਜਦੋਂ ਇਹ 'ਚ ਇੱਕ ਪ੍ਰਿੰਸੀਪਲ ਸਾਹਿਬ ਹੋਰ ਵੀ ਦਿੱਕਤ ਆਉਂਦੀ ਆ। ਆਪਾਂ ਮੰਜੀ ਸਾਹਿਬ ਜਦੋਂ ਸਮਾਗਮ ਹੁੰਦੇ ਨੇ ਨਾ, ਉਹਦੇ 'ਚ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਸਾਹਮਣੇ ਜੱਜ ਸਾਹਿਬਾਨ ਹੀ ਬੈਠੇ ਹੋਣ। ਸੰਗਤ ਮੱਥਾ ਟੇਕਣ ਆਈ ਹੈ, ਹੋ ਸਕਦਾ ਉਹ ਵੀ ਤੁਹਾਡੇ ਵਿੱਚ ਆ ਕੇ ਬਹਿ ਜਾਵੇ, ਠੀਕ ਹੈ। ਸੰਗਤ ਆ ਕੇ ਬੈਠੀ ਹੋਈ ਹੈ, ਤੁਸੀਂ ਕੋਈ ਲਾਈਨ ਕੋਈ ਬਹੁਤ ਸਾ ਵਧੀਆ ਸ਼ਰਧਾ ਭਾਵਨਾ ਤੇ ਨਾਲ ਪੇਸ਼ਕਾਰੀ ਬੜੀ ਕਮਾਲ ਦੀ ਹੈ, ਤੇ ਵਿੱਚੋਂ ਸੰਗਤ ਛੱਡ ਦੇਵੇ ਜੈਕਾਰਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਆਪਣੇ ਲੈਕਚਰ ਨੂੰ ਉਸੇ ਫਲੋ ਦੇ ਵਿੱਚ ਜਾਰੀ ਰੱਖਣਾ, ਇਹਦੀ ਵੀ ਪ੍ਰੈਕਟਿਸ ਕਰਵਾਇਓ ਇਹਨਾਂ ਨੂੰ ਜ਼ਰੂਰੀ। ਉੱਥੇ ਹੋ ਜਾਂਦਾ ਇੱਦਾਂ, ਕਿਉਂਕਿ ਮੈਂ ਉੱਥੇ ਵੇਖਿਆ ਕਿ ਬੱਚੇ ਲਗਾਤਾਰ ਉਹਨੇ ਯਾਦ ਕੀਤਾ ਪਿਆ, ਕਿਤੋਂ ਬਜ਼ੁਰਗ ਨੂੰ ਕੋਈ ਜੋਸ਼ ਆ ਗਿਆ, ਉਹਨੇ ਜੈਕਾਰਾ ਛੱਡਤਾ, ਅੱਗੋਂ ਬੱਚਾ ਭੁੱਲ ਗਿਆ। ਇਸ ਤਰ੍ਹਾਂ ਵੀ ਹੋ ਜਾਂਦਾ। ਇਹ ਰੁਕਾਵਟਾਂ ਦੀ ਪ੍ਰੈਕਟਿਸ ਇੱਥੇ ਹੋ ਜਾਵੇ। ਇੱਥੇ ਤੁਸੀਂ ਚੰਗਾ ਕਰੋ ਮਾੜਾ ਕਰੋ ਕੋਈ ਫਰਕ ਨਹੀਂ ਪੈਂਦਾ, ਘਰ ਦੇ ਵਿੱਚ ਨਾ ਟਕੀਰੀ ਦੇ ਕੋਈ ਨਾ ਬੁੱਝੇ, ਪਰ ਉੱਥੇ ਸਾਰਿਆਂ ਨੇ ਵੇਖ ਲੈਣਾ, ਠੀਕ ਹੈ। ਇਸ ਕਰਕੇ ਇੱਥੇ ਜਿਹੜੀਆਂ ਅੜਚਨਾਂ, ਇਹ ਮੈਂ ਤੁਹਾਨੂੰ ਤਾਂ ਦੱਸ ਦਿੱਤਾ ਕਿ ਆਪਾਂ ਵੇਖਦੇ ਹਾਂ ਦੂਜੇ ਸਮਾਗਮਾਂ ਦੇ ਵਿੱਚ, ਉਹਨਾਂ ਜਿਹੜੇ ਕੰਪੀਟੀਸ਼ਨਸ ਨੇ ਉਹਨਾਂ ਦੇ ਵਿੱਚ ਵੇਖੀ ਦੀਆਂ ਇਹ ਮੁਸ਼ਕਲਾਂ ਬੱਚਿਆਂ ਨੂੰ ਆਉਂਦੀਆਂ ਨੇ। ਕਵਿਤਾ ਵੀ ਕਰਨ ਲੱਗਿਆ, ਕਵਿਤਾ ਦੀ ਪੇਸ਼ਕਾਰੀ ਕਰਨ ਲੱਗਿਆ ਵੀ ਤੁਸੀਂ ਜੇ ਕੋਈ ਵਿੱਚ ਜੈਕਾਰਾ ਛੱਡ, ਜਿਵੇਂ ਮੈਂ ਅਖੀਰ ਦੇ ਵਿੱਚ ਛੱਡਿਆ ਸੀ ਉਦੋਂ, ਤੁਹਾਨੂੰ ਪਤਾ ਜਿਹੜਾ ਬੱਚੇ ਦੀ ਜਦੋਂ ਜੈਕਾਰਾ ਛੱਡਿਆ ਜਾਵੇ ਨਾ, ਕੁੜੀ ਦੀ ਚਾਲ ਹੀ ਬਦਲ ਗਈ ਇੱਥੇ ਵਾਪਸ ਆਉਂਦਿਆਂ ਦਾ, ਬੰਦੇ 'ਚ ਜੋਸ਼ ਆ ਜਾਂਦਾ। ਔਰ ਪੇਸ਼ਕਾਰੀ ਵੀ ਬਹੁਤ ਕਮਾਲ ਦੀ ਬੱਚੇ ਤੇਰੀ, ਬਹੁਤ ਸੋਹਣਾ ਬੋਲਿਆ ਤੂੰ, ਪਰ ਐਂਡਿੰਗ ਇਹਨਾਂ ਦੀ ਚੇਂਜ ਕਰਿਓ, ਵੱਖਰੀ ਵੱਖਰੀ ਸਾਰਿਆਂ ਦੀ ਕਰ ਦਿਓ। ਇੱਕੋ ਹੀ ਜੇ ਆਪਾਂ ਕਰ ਦਿਆਂਗੇ ਨਾ, ਫਿਰ ਇੱਕ ਲੇਬਲ ਬਣ ਜਾਂਦਾ ਜੀ ਇੱਕੋ ਹੀ ਸਾਰੇ ਇੱਕੋ ਪਾਸੇ ਆਏ ਨੇ, ਹੈ ਨਾ। ਆਪਾਂ ਇਸ ਤਰ੍ਹਾਂ ਦਾ ਉੱਥੇ ਪੇਸ਼ ਹੋਣਾ ਜੀ ਇਹਨਾਂ ਨੂੰ ਮਹਿਸੂਸ ਹੀ ਨਾ ਹੋਵੇ ਕਿ ਇਹ ਇਕੱਲੇ ਗੁਰੂ ਹਰਕ੍ਰਿਸ਼ਨ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਸ਼੍ਰੀ ਹਰਗੋਬਿੰਦਪੁਰ ਦੇ ਬੱਚੇ ਨੇ। ਜਿੰਨੇ ਵੀ ਬੱਚੇ ਜਾਣ ਉਹਨਾਂ ਨੂੰ ਇਹ ਮਹਿਸੂਸ ਹੋਏ ਕਿ ਨਹੀਂ ਇਹ ਬੱਚਾ ਹੈ ਨਾ ਕਿਸੇ ਹੋਰ ਸਕੂਲ ਦਾ ਲੱਗਦਾ, ਇਹਦੀ ਤਿਆਰੀ ਵੱਖਰੀ ਹੈ, ਇਹ ਇੱਕ ਕੋਲੋਂ ਕੋਲੋਂ ਤਿਆਰ ਹੋ ਕੇ ਨਹੀਂ ਆਏ। ਇਹ ਜਿ ਮੁਕਾਬਲਾ ਜਿੱਤਣ ਦੇ ਢੰਗ ਤਰੀਕੇ ਹੁੰਦੇ ਨੇ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਆਪਾਂ ਜਿਹੜਾ ਐਗਜ਼ਾਮੀਨਰ ਹੈ ਨਾ ਉਹਨਾਂ ਨੂੰ ਕਨਵਰਟ ਕੀਤਾ ਜਾ ਸਕਦਾ। ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ। ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਹੁਣ ਮੈਂ ਬੋਲ ਦਿੰਦਾ ਤੁਹਾਡੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੇਖੋ ਵਿੱਦਿਆ ਦੇਣੀ, ਅਕੈਡਮਿਕ ਸਟੱਡੀ ਦੇਣੀ ਹੈ, ਉਹਦੇ ਵਾਸਤੇ ਫੀਸ ਤਾਰੀ ਜਾਂਦੀ ਹੈ। ਕਦੀ ਮਾਂ ਪਿਓ ਨੇ ਇਸ ਵਾਸਤੇ ਫੀਸ ਦਿੱਤੀ ਹੈ ਕਿ ਭਈ ਸਕੂਲ ਜਾ ਕੇ ਜਾਓ ਗੁਰਬਾਣੀ ਸਿੱਖੋ ਜਾ ਕੇ? ਇਹ ਤੁਹਾਨੂੰ ਸੋਨੇ ਤੇ ਸੁਹਾਗੇ ਵਾਲਾ ਕੰਮ ਹੈ। ਤੁਹਾਨੂੰ ਇੱਧਰ ਜੇ ਜੋੜਿਆ ਜਾ ਰਿਹਾ ਹੈ ਨਾ, ਕੱਲ੍ਹ ਨੂੰ ਕਿਸੇ ਵੀ ਖੇਤਰ ਵਿੱਚ ਜਾਓਗੇ, ਦੁਨੀਆ ਦੇ ਕਿਸੇ ਵੀ ਖੇਤਰ ਵਿੱਚ ਤੁਸੀਂ ਕਾਮਯਾਬੀ ਚੜਨ ਕਰਨੀ ਹੈ ਨਾ ਹਾਸਲ ਜਦੋਂ ਕਰੋਗੇ, ਤੁਹਾਨੂੰ ਇਸ ਸਟੇਜ 'ਤੇ ਪ੍ਰਿੰਸੀਪਲ ਸਾਹਿਬ ਆਉਣਾ ਹੀ ਪੈਣਾ। ਕਿਸੇ ਵੀ ਖੇਤਰ ਵਿੱਚ, ਦੁਨੀਆ ਦਾ ਕੋਈ ਐਸਾ ਖੇਤਰ ਨਹੀਂ ਹੈਗਾ ਜਿੱਥੇ ਬੰਦਾ ਕਾਮਯਾਬ ਹੋਇਆ ਉਹਦੇ ਵਿੱਚ ਉਹਨੂੰ ਮਾਈਕ 'ਤੇ ਬੋਲਣਾ ਨਾ ਪਵੇ, ਤੁਹਾਨੂੰ ਬੋਲਣਾ ਹੀ ਪੈਣਾ। ਅਤੇ ਇਹ ਸਮਝੋ ਤੁਹਾਡੀ ਇਹ ਵੀ ਤਿਆਰੀ ਜਿਹੜੀ ਨਾ ਫਰੀ ਦੇ ਵਿੱਚ ਹੋ ਰਹੀ ਜੀ ਇੱਥੇ ਸਕੂਲ ਦੇ ਵਿੱਚ। ਇਹਦੇ ਵਾਸਤੇ ਵੀ ਸਕੂਲ ਦਾ ਧੰਨਵਾਦ ਕਰਿਆ ਕਰੋ। ਔਰ ਪ੍ਰਿੰਸੀਪਲ ਸਾਹਿਬ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਆਪਣੀਆਂ ਪ੍ਰਚਾਰ ਅਤੇ ਪ੍ਰਸਾਰ ਸੰਬੰਧੀ ਜ਼ਿੰਮੇਵਾਰੀਆਂ ਨੂੰ ਵੀ ਉਹ ਸਮਝਦਿਆਂ ਹੋਇਆਂ, ਸਾਡਾ ਤਾਂ ਕੰਮ ਹੈ, ਸਾਨੂੰ ਤਾਂ ਤਨਖਾਹ ਮਿਲਦੀ ਇਸ ਕੰਮ ਦੀ, ਪਰ ਇਹਨਾਂ ਦਾ ਕਾਰਜ ਇਕੱਲੀ ਅਕੈਡਮਿਕ ਸਟੱਡੀ ਹੈ, ਪਰ ਉਹਦੇ ਨਾਲ ਦੀ ਨਾਲ ਇਹ ਪਰ ਧਰਮ ਪ੍ਰਚਾਰ ਅਤੇ ਪ੍ਰਸਾਰ ਦੇ ਵਾਸਤੇ ਵਿਸ਼ੇਸ਼ ਉਪਰਾਲੇ ਕਰਦੇ ਰਹਿੰਦੇ ਨੇ। ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਨੂੰ ਸਮਾਗਮ, ਫਤਿਹ ਮਾਰਚ ਕੱਢਣਾ ਇਹਨਾਂ ਦਾ, ਉਹ ਵੀ ਚਲੋ ਹੋਰ ਕਿੰਨੇ ਸਕੂਲ ਨੇ, ਸਾਰਿਆਂ ਸਕੂਲਾਂ 'ਚ ਤਾਂ ਨਹੀਂ ਨਾ ਹੁੰਦਾ। ਇਹ ਵੀ ਗੁਰੂ ਸਾਹਿਬ ਜੀ ਵੱਲੋਂ ਕਿਸੇ ਖਾਸ ਮਿਸ਼ਨ ਦੇ ਵਾਸਤੇ ਭੇਜੇ ਗਏ ਹੁੰਦੇ ਨੇ। ਸਤਿਗੁਰੂ ਜੀ ਇਹਨਾਂ ਨੂੰ ਇਸੇ ਤਰ੍ਹਾਂ ਚੰਗੀ ਸਿਹਤਯਾਬੀ ਔਰ ਇਸੇ ਤਰ੍ਹਾਂ ਦੀ ਸੋਚ ਵਿਚਾਰਾਂ ਇਹਨਾਂ ਦੀ ਬਣਾਈ ਰੱਖਣ, ਮੈਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦਾ। ਔਰ ਨਾਲ ਹੀ ਤੁਹਾਡੇ ਬਹੁਤ ਹੀ ਵਿਦਵਾਨ ਤੇ ਸੁਯੋਗ ਧਾਰਮਿਕ ਟੀਚਰ ਸਾਹਿਬਾਨ ਦਾ, ਬਾਕੀ ਸਾਹਿਬ ਸਾਰੇ ਟੀਚਰ ਸਾਹਿਬਾਨ ਵੀ ਜਿਨ੍ਹਾਂ ਨੇ ਵੀ ਆਪ ਜੀ ਨੂੰ ਇਸ ਸਕੂਲ ਦੇ ਵਿੱਚ, ਇਸ ਮੰਦਰ ਦੇ ਵਿੱਚ ਸਿੱਖਿਆ ਦਿੰਦੇ ਤੁਹਾਡੇ ਗੁਰੂ ਨੇ, ਉਹਨਾਂ ਨੂੰ ਵੀ ਮੈਂ ਨਮਨ ਕਰਦਾ, ਉਹਨਾਂ ਨੂੰ ਵੀ ਨ- ਚਰਨ ਬੰਦਨਾ ਹੈ ਕਿ ਤੁਸੀਂ ਸਾਰਿਆਂ ਨੇ ਜਿਹੜਾ ਇਹਨਾਂ ਬੱਚਿਆਂ ਨੂੰ ਜਿਹੜਾ ਇਸ ਤਰੀਕੇ ਨਾਲ ਸੋਹਣੇ ਤਰੀਕੇ ਨਾਲ ਤਰਾਸ਼ਣ ਦੇ ਉਹਨਾਂ ਦਾ ਜੀਵਨ ਜਿਹੜਾ ਵਾ ਉਹ ਚੰਗੇ ਤਰੀਕੇ ਨਾਲ ਘੜਿਆ ਜਾ ਰਿਹਾ ਹੈ। ਇੰਨੀਆਂ ਬੇਨਤੀਆਂ ਕਰਦੇ ਹਾਂ ਮੈਂ ਆਪਣੇ ਜਥੇ ਦੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।